ਹੁਣ ਕੌਮ ਦੇ ਆਗੂ ਸਨ ਕਸ਼ਮੀਰੀ ਪੰਡਤ। ਜਦੋਂ ਜ਼ੁਲਮ ਹੋਣ ਲੱਗਾ ਤਾਂ ਕਿਰਪਾ ਰਾਮਦੱਤ ਜੋ ਆਗੂ ਹੈ ਪੰਡਤਾਂ ਦਾ, ਪੰਜ ਸੌ ਪੰਡਤਾਂ ਦਾ ਵਫਦ ਲੈ ਕੇ ਆਨੰਦਾਂ ਦੀ ਪੁਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਆਇਆ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਨੇ, ਰਾਖੋ ਅਬ ਹਿੰਦਨ ਕੀ ਟੇਕ, ਨਾਹਿਤ ਜਗ ਮਹਿ ਰਹੇ ਨਾ ਏਕ। ਐ ਗੁਰੂ ਤੇਗ ਬਹਾਦਰ ਸਾਹਿਬ, ਹਿੰਦੂ ਧਰਮ ਨੂੰ ਰੱਖ ਲਓ, ਕਿਉਂਕਿ ਜੇ ਅਸੀਂ ਆਗੂ ਮਿਟ ਗਏ, ਆਗੂ ਦੀਨੇ ਇਸਲਾਮ ਵਿੱਚ ਚਲੇ ਗਏ, ਸਾਡੇ ਜਿੰਨੇ ਵੀ ਪੈਰੋਕਾਰ ਨੇ, ਫੋਲੋਅਰਸ ਨੇ, ਸਾਰੇ ਹੀ ਜੰਜੂ ਲਾਹ ਕੇ ਦੀਨੇ ਇਸਲਾਮ ਵਿੱਚ ਜਾਣਗੇ, ਹਿੰਦੂ ਮਤ ਖਤਮ ਹੋ ਜਾਵੇਗਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਠੀਕ ਹੈ, ਤੁਸੀਂ ਔਰੰਗਜ਼ੇਬ ਨੂੰ ਕਹਿ ਦਿਓ ਵੀ ਸਾਡੇ ਮੁਰਸ਼ਿਦ ਗੁਰੂ ਤੇਗ ਬਹਾਦਰ ਸਾਹਿਬ ਨੇ, ਜੇ ਤੇ ਝੁਕ ਜਾਣ ਤੇ ਸਾਰੇ ਹੀ ਹਿੰਦੁਸਤਾਨ ਦੇ ਹਿੰਦੂ ਜੰਜੂ ਲਾਹ ਕੇ ਝੁਕਣਗੇ, ਤੇ ਜੇ ਗੁਰੂ ਨਾ ਝੁਕਿਆ ਤੇ ਤੂੰ ਜ਼ਬਰੀ ਹਿੰਦੂਆਂ ਨੂੰ ਕਨਵਰਟ ਨਹੀਂ ਕਰੇਗਾ। ਹਾਂ, ਕੋਈ ਖੁਸ਼ੀ ਨਾਲ ਜਾਂ ਕੋਈ ਲਾਲਚ ਸਹਿਤ ਦੀਨੇ ਇਸਲਾਮ ਵਿੱਚ ਜਾਂਦਾ ਤੇ ਜਾਵੇ, ਧੱਕਾ ਨਹੀਂ ਕਰੇਗਾ।